ਆਗਰ ਦੇ ਤੇ ਕਬਲਟੀ ਟੂਰਨਾਮੈਂਟ ਜਿਹੜਾ ਅੱਜ ਪਹਿਲਾਂ ਭਰਾ ਵੱਲੋਂ ਵਿਕਰਮਜੀਤ ਵੱਲ ਕਰਾਇਆ ਗਿਆ ਸੋ ਇੱਥੇ ਆ ਕੇ ਬਹੁਤ ਹੀ ਮਾਨੂੰ ਵਧੀਆ ਲੱਗਾ ਕਿਉਂਕਿ ਇਹਨਾਂ ਨੇ ਇਹ ਪਹਿਲਾ ਟੂਰਨਾਮੈਂਟ ਆਪਣੇ ਮਾਤਾ ਪਿਤਾ ਜੀ ਦੀ ਯਾਦ ਵਿੱਚ ਰੱਖਿਆ ਸੋ ਅੱਜ ਕੱਲ ਤੇ ਕੋਈ ਹੰਝਾਰਾ ਚੋਂ ਇੱਕ ਹੁੰਦਾ ਜਿਹੜਾ ਇਨਸਾਨ ਆਪਣੇ ਮਾਪੇ ਦੀ ਸੇਵਾ ਕਰਦਾ ਪਰ ਮੈਂ ਕਹਿੰਦਾ ਵੀ ਕੋਈ ਲੱਖਾਂ ਚੋਂ ਇੱਕ ਹੁੰਦਾ ਉਧਰ ਮਾਗ ਰਖਵਾਲ ਦੇ ਕਾਦਰ ਸਾਹਿਬ ਸਾਡੇ ਸਤਿਕਾਰਯੋਗ ਜੀ ਆਏ ਹੈ ਮੈਂ ਧੰਨਵਾਦ ਕਰਦਾ ਹਾਂ ਇਹ ਘਾਟੇ ਕਿਨੇ ਜਾਣ ਵਾਲੇ ਨਹੀਂ ਬਣੇ ਜਾਣ ਵਾਲੇ ਵੀ ਮਹਾਵੀਰ ਕਵਾਲ ਨਾਲ ਤੇ ਇਹ ਦਿਨੋਂ ਬਿਨ ਦਿਨ ਜਦੋਂ ਗਾਹ ਦੀ ਗਾਜ ਜਦੋਂ ਗਾਂ ਕਾ ਸਾਲੇ ਚ ਖਿਡਾਉਣੀਆਂ ਤੇ ਇਦਾਂ ਹੀ ਬਾਤ ਇਹ ਜਾਣ ਕੁਰਜੈਣੇ ਹਾਂਜੀ ਬਿਲਕੁਲ ਇਹ ਸਾਡੇ ਵਿਕਰਮ ਵਰਗੇ ਭਰਾਵਾਂ ਦੀ ਸਪੋਰਟ ਨਾਲ ਹੀ ਆ ਜੀ ਕਿਉਂਕਿ ਅੱਜ ਖਿਡਾਰੀਆਂ ਨੂੰ ਜੋ ਇਨਾਮ ਮਿਲਣੇ ਜੋ ਇਤਜਾਹ ਮਿਲਣਾ ਇਹਦੇ ਕਰਕੇ ਹੋਰ ਪਿੰਡਾਂ ਦੇ ਖਿਡਾਰੀ ਜੁੜਨਗੇ ਅਸਲ ਜੋ ਇੱਕ ਪੰਜਾਬ ਤੇ ਕਲੰਕ ਲੱਗਾ ਹੋਇਆ ਨਸ਼ੇ ਦਾ ਨਸ਼ੇ ਦਾ ਸੋ ਠੀਕ ਆ ਕਹਿਣਾ ਬੜਾ ਸੋਖਾ ਜੀ ਇੱਥੇ ਨਸ਼ਾ ਵਾ ਪਰ ਨਸ਼ੇ ਨੂੰ ਦੂਰ ਕਰਨਾ ਵੀ ਵਿਕਰਮ ਵਰਗੇ ਭਰਾਵਾਂ ਦੀ ਸਖਤ ਲੋੜ ਹੈ ਇਸ ਸਮਾਜ ਨੂੰ ਇਸ ਸੰਸਾਰ ਨੂੰ ਲੋੜ ਹੈ ਜੀ ਤਾਂ ਕੀ ਨੌਜਵਾਨਾਂ ਨੂੰ ਕੇਲ ਕਰਨਾ ਚਾਹੁੰਦੇ ਹੋ ਦੇਖੋ ਜੀ ਇੱਥੇ ਇਹੀ ਅਪੀਲ ਆ ਮੇਰੀ ਕੋਈ ਇੱਕ ਵੀ ਆਪਾਂ ਕੋਈ ਕਾਮਾਕਾਰਾਂ ਦੇ ਵਿੱਚ ਪਈਏ ਤੇ ਅਤੇ ਨਸ਼ੇ ਵਾਲੇ ਇਨਸਾਨਾਂ ਤੋਂ ਹੋਈਆਂ ਇਹੋ ਜਿਹੀ ਕਮਲ ਦੂਰ ਰਹਿ ਕੇ ਆਪਣੀ ਜੀਵਨ ਦੇ ਵਿੱਚ ਆਪਣੀ ਤਰੱਕੀਆਂ ਕਰੀਏ ਸੋ ਮੇਰਾ ਇਹੀ ਸਭ ਨੂੰ ਮੈਸੇਜ ਹੈ ਕਿ ਬਈਓ 스타 ਬਹੁਤ ਤਗੜੇ ਤਗੜੇ ਆ ਰਹੇ ਆ ਆਪਾਂ ਉਹਨਾਂ ਦਾ ਇੰਟਰੋਡਕਟ ਮੱਤੇਵਾਲ ਅਰਿੰਦਰ ਗਾਇਕ ਤੋਂ ਬੜਾ ਬੜਾ ਆਪਾਂ ਸਵਾਗਤ ਪੰਜਾਬ ਦੇ ਉਸ ਤੇ ਆਵਕਾਸ ਹੋਰ ਇਸ ਸਵਾਗਤ ਦਾ ਬਹੁਤ ਮਾਈਕ ਬਰਕਰਾਰ ਰਿਹਾ ਹੈ ਜੀ ਇਹਨਾਂ ਨੂੰ ਬਹੁਤ ਵਿਸ਼ੇਸ਼ ਤੌਰ ਤੇ ਵੱਡੇ ਵੱਡਿਆਂ ਦਾ ਧੰਨਵਾਦ ਹੈ ਖੁੱਲਾ ਗਰਾਊਂਡ ਜਿਹੜੀ ਆਪਾਂ ਤਾਂ ਕਿ ਜਿਹੜੇ ਖਿਡਾਰੀਆਂ ਨੂੰ ਖੇਤ ਵਿੱਚ ਦਿੱਕਤ ਖਿਡਾਰੀਆਂ ਦੇ ਭਾਗ ਵਾੜੇ ਆ ਉਹ ਵੀ ਬੁਰੇ ਕੰਮ ਨਾ ਕਰੀਏ ਕੱਲੋ ਆ ਸਾਹਮਣੇ ਕਹਿੰਦੇ ਬੱਥੇਾਰੇ ਵਾਲਾ ਜਮਾਨਤ ਦਾ ਦਾਦਾ ਬਣਾ ਬੁਰੇ ਬੀਆ ਕੋਪੈਕਟ ਬਣਾ ਪਰਾ ਕਰਕੇ ਜਾਈ ਗਿਆ ਪਾ ਇਹ ਜੋ ਰਾਜਪੁਰਾ ਸਾਡਾ ਵੀਰ ਵਿਸ਼ਵਤਾ ਦੇ ਪੱਜਿਆ ਭਰਾ ਦਾ ਮੁੰਡਾ ਕਿਦਰ ਤੇ ਤਰਵਾਦ ਰਾਜਪੁਰਾ ਸਾਡੇ ਵੀਰ ਨੇ ਪਿਆ ਕਾਦੀ ਤਰਹੀਆਂ ਮੇਰੇ ਮੇਰੇ ਉਹ ਵੀਤ ਖੇਲ